ਆਕਲੈਂਡ ਦੇ ਕੇਂਦਰੀ ਹਿੱਸੇ ਵਿੱਚ ਹਜ਼ਾਰਾਂ ਲੋਕਾਂ ਨੇ ਮਾਰਚ ਫਾਰ ਹਿਊਮੈਨਿਟੀ ਦੌਰਾਨ ਇਜ਼ਰਾਈਲ ਉੱਤੇ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਦੀ ਇਹ ਵੱਡੀ ਲਹਿਰ ਵਿਕਟੋਰੀਆ ਪਾਰਕ ਤੱਕ ਪੁੱਜੀ, ਜਿੱਥੇ ਦਸ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ। ਭੀੜ ਨੇ ਕੁਈਨ ਸਟਰੀਟ ਰਾਹੀਂ ਕੂਚ ਕੀਤਾ, ਹੱਥਾਂ ਵਿੱਚ ਫਲਸਤੀਨੀ ਝੰਡੇ ਅਤੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਲਿਖਿਆ ਸੀ, "Don't normalise genocide, go with Palestine and stand with Palestine." Police ਨੇ ਪਿੱਛੇ ਦੇ ਹਿੱਸੇ ਵਿੱਚ ਪ੍ਰਦਰਸ਼ਨਕਾਰੀਆਂ ਅਤੇ ਵਿਰੋਧੀਆਂ ਵਿਚਕਾਰ ਮਨੁੱਖੀ ਰੋਕ ਬਣਾਈ ਹੋਈ ਸੀ। ਕਾਊਂਟਰ ਪ੍ਰੋਟੈਸਟਰ ਫ੍ਰੀ ਦਾ ਹੋਸਟੇਜਸ ਅਤੇ ਡਾਊਨ ਵਿਦ ਹਮਾਸ ਦੇ ਨਾਅਰੇ ਲਾ ਰਹੇ ਸਨ। ਇੱਕ ਛੋਟਾ ਗਰੁੱਪ ਲਗਭਗ ਪੰਜਾਹ ਲੋਕਾਂ ਦਾ, ਜੋ ਕਿ ਡੈਸਟਨੀ ਚਰਚ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ, ਪਹਿਲਾਂ ਮੁੱਖ ਪ੍ਰਦਰਸ਼ਨਕਾਰੀਆਂ ਤੇ ਚਿੱਲਾਇਆ ਅਤੇ ਉਹਨਾਂ ਨੇ ਹਾਕਾ ਵੀ ਕੀਤਾ ਤੇ ਪੁਲਿਸ ਨੇ ਪਰ ਮੌਕੇ ਤੋਂ ਉਹਨਾਂ ਨੂੰ ਹਟਾ ਦਿੱਤਾ। ਪਹਿਲਾਂ ਯੋਜਨਾ ਬਣਾਈ ਗਈ ਸੀ ਕਿ ਮਾਰਚ ਆਕਲੈਂਡ ਹਾਰਬਰ ਬ੍ਰਿਜ ਤੋਂ ਲੰਘੇਗਾ, ਪਰ ਤੇਜ਼ ਹਵਾਵਾਂ ਅਤੇ ਪੂਰਵ ਅਨੁਮਾਨ ਕਾਰਨ ਇਹ ਰੱਦ ਕਰ ਦਿੱਤਾ ਗਿਆ। ਮੋਟਰ ਸਰਵਿਸ ਦੇ ਮੁਤਾਬਕ ਬ੍ਰਿਜ ਤੇ ਹਵਾ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲੇਗੀ, ਜਿਸ ਕਾਰਨ ਆਯੋਜਕਾਂ ਨੇ ਇਸ ਨੂੰ ਅਸੁਰੱਖਿਅਤ ਕਿਹਾ ਸੀ। ਆਓਟੇਰੋਆ ਫਾਰ ਫਲਸਤੀਨ ਦੇ ਬੁਲਾਰੇ ਨਦੀਨ ਮੋਰਤਾਜ਼ਾ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਫਲਸਤੀਨ ਲਈ ਸਭ ਤੋਂ ਵੱਡਾ ਮਾਰਚ ਰਿਹਾ ਹੈ। ਪਾਬੰਦੀਆਂ ਦੀ ਮੰਗ ਤੋਂ ਇਲਾਵਾ ਆਯੋਜਕਾਂ ਨੇ ਤੁਰੰਤ ਬਿਨਾਂ ਸ਼ਰਤ ਲਈ ਫਲਸਤੀਨੀ ਗਾਜ਼ਾ ਦੀ ਨਾਕਾਬੰਦੀ ਖਤਮ ਕਰਨ ਅਤੇ ਯੂਐਨਆਰਡਬਲਯੂਏ ਦੀ ਮੁੜ ਬਹਾਲੀ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ ਜ਼ਿੰਦਗੀ ਬਚਾਉਣ ਵਾਲੀ ਸਹਾਇਤਾ ਸੁਰੱਖਿਅਤ ਤੌਰ ਤੇ ਗਾਜ਼ਾ ਪਹੁੰਚ ਸਕੇ। ਆਕਲੈਂਡ ਦੇ ਕੇਂਦਰੀ ਹਿੱਸੇ ਵਿੱਚ ਹਜ਼ਾਰਾਂ ਲੋਕਾਂ ਨੇ ਮਾਰਚ ਫਾਰ ਹਿਊਮੈਨਿਟੀ ਦੌਰਾਨ ਇਜ਼ਰਾਈਲ ਉੱਤੇ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਦੀ ਇਹ ਵੱਡੀ ਲਹਿਰ ਵਿਕਟੋਰੀਆ ਪਾਰਕ ਤੱਕ ਪੁੱਜੀ, ਜਿੱਥੇ ਦਸ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ। ਭੀੜ ਨੇ ਕੁਈਨ ਸਟਰੀਟ ਰਾਹੀਂ ਕੂਚ ਕੀਤਾ, ਹੱਥਾਂ ਵਿੱਚ ਫਲਸਤੀਨੀ ਝੰਡੇ ਅਤੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਲਿਖਿਆ ਸੀ, "Don't normalise genocide, go with Palestine and stand with Palestine." Police ਨੇ ਪਿੱਛੇ ਦੇ ਹਿੱਸੇ ਵਿੱਚ ਪ੍ਰਦਰਸ਼ਨਕਾਰੀਆਂ ਅਤੇ ਵਿਰੋਧੀਆਂ ਵਿਚਕਾਰ ਮਨੁੱਖੀ ਰੋਕ ਬਣਾਈ ਹੋਈ ਸੀ। ਕਾਊਂਟਰ ਪ੍ਰੋਟੈਸਟਰ ਫ੍ਰੀ ਦਾ ਹੋਸਟੇਜਸ ਅਤੇ ਡਾਊਨ ਵਿਦ ਹਮਾਸ ਦੇ ਨਾਅਰੇ ਲਾ ਰਹੇ ਸਨ। ਇੱਕ ਛੋਟਾ ਗਰੁੱਪ ਲਗਭਗ ਪੰਜਾਹ ਲੋਕਾਂ ਦਾ, ਜੋ ਕਿ ਡੈਸਟਨੀ ਚਰਚ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ, ਪਹਿਲਾਂ ਮੁੱਖ ਪ੍ਰਦਰਸ਼ਨਕਾਰੀਆਂ ਤੇ ਚਿੱਲਾਇਆ ਅਤੇ ਉਹਨਾਂ ਨੇ ਹਾਕਾ ਵੀ ਕੀਤਾ ਤੇ ਪੁਲਿਸ ਨੇ ਪਰ ਮੌਕੇ ਤੋਂ ਉਹਨਾਂ ਨੂੰ ਹਟਾ ਦਿੱਤਾ। ਪਹਿਲਾਂ ਯੋਜਨਾ ਬਣਾਈ ਗਈ ਸੀ ਕਿ ਮਾਰਚ ਆਕਲੈਂਡ ਹਾਰਬਰ ਬ੍ਰਿਜ ਤੋਂ ਲੰਘੇਗਾ, ਪਰ ਤੇਜ਼ ਹਵਾਵਾਂ ਅਤੇ ਪੂਰਵ ਅਨੁਮਾਨ ਕਾਰਨ ਇਹ ਰੱਦ ਕਰ ਦਿੱਤਾ ਗਿਆ। ਮੋਟਰ ਸਰਵਿਸ ਦੇ ਮੁਤਾਬਕ ਬ੍ਰਿਜ ਤੇ ਹਵਾ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲੇਗੀ, ਜਿਸ ਕਾਰਨ ਆਯੋਜਕਾਂ ਨੇ ਇਸ ਨੂੰ ਅਸੁਰੱਖਿਅਤ ਕਿਹਾ ਸੀ। ਆਓਟੇਰੋਆ ਫਾਰ ਦੇ ਬੁਲਾਰੇ ਨਦੀਨ ਮੋਰਤਾਜ਼ਾ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਫਲਸਤੀਨ ਲਈ ਸਭ ਤੋਂ ਵੱਡਾ ਮਾਰਚ ਰਿਹਾ ਹੈ। ਪਾਬੰਦੀਆਂ ਦੀ ਮੰਗ ਤੋਂ ਇਲਾਵਾ ਆਯੋਜਕਾਂ ਨੇ ਤੁਰੰਤ ਬਿਨਾਂ ਸ਼ਰਤ ਲਈ ਫਲਸਤੀਨੀ ਗਾਜ਼ਾ ਦੀ ਨਾਕਾਬੰਦੀ ਖਤਮ ਕਰਨ ਅਤੇ ਯੂਐਨਆਰਡਬਲਯੂ ਦੀ ਮੁੜ ਬਹਾਲੀ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ ਜ਼ਿੰਦਗੀ ਬਚਾਉਣ ਵਾਲੀ ਸਹਾਇਤਾ ਸੁਰੱਖਿਅਤ ਤੌਰ ਤੇ ਗਾਜ਼ਾ ਪਹੁੰਚ ਸਕੇ। ਆਕਲੈਂਡ ਦੇ ਕੇਂਦਰੀ ਹਿੱਸੇ ਵਿੱਚ ਹਜ਼ਾਰਾਂ ਲੋਕਾਂ ਨੇ ਮਾਰਚ ਫਾਰ ਹਿਊਮੈਨਿਟੀ ਦੌਰਾਨ ਇਜ਼ਰਾਈਲ ਉੱਤੇ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਦੀ ਇਹ ਵੱਡੀ ਲਹਿਰ ਵਿਕਟੋਰੀਆ ਪਾਰਕ ਤੱਕ ਪੁੱਜੀ, ਜਿੱਥੇ ਦਸ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ। ਭੀੜ ਨੇ ਕੁਈਨ ਸਟਰੀਟ ਰਾਹੀਂ ਕੂਚ ਕੀਤਾ। ਹੱਥਾਂ ਵਿੱਚ ਫਲਸਤੀਨੀ ਝੰਡੇ ਅਤੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਲਿਖਿਆ ਸੀ, "Don't normalise genocide, go with spine and stand with Palestine." Police ਨੇ ਪਿੱਛੇ ਦੇ ਹਿੱਸੇ ਵਿੱਚ ਪ੍ਰਦਰਸ਼ਨਕਾਰੀਆਂ ਅਤੇ ਵਿਰੋਧੀਆਂ ਵਿਚਕਾਰ ਮਨੁੱਖੀ ਰੋਕ ਬਣਾਈ ਹੋਈ ਸੀ। Counter protester "Free the hostages" ਅਤੇ "ਡਾਊਨ ਵਿਦ ਹਮਾਸ" ਦੇ ਨਾਅਰੇ ਲਾ ਰਹੇ ਸਨ। ਇੱਕ ਛੋਟਾ ਗਰੁੱਪ ਲਗਭਗ ਪੰਜਾਹ ਲੋਕਾਂ ਦਾ, ਜੋ ਕਿ ਡੈਸਟਨੀ ਚਰਚ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ, ਪਹਿਲਾਂ ਮੁੱਖ ਪ੍ਰਦਰਸ਼ਨਕਾਰੀਆਂ ਤੇ ਚਿੱਲਾਇਆ ਅਤੇ ਉਹਨਾਂ ਨੇ ਹਾਕਾ ਵੀ ਕੀਤਾ ਤੇ ਪੁਲਿਸ ਨੇ ਪਰ ਮੌਕੇ ਤੋਂ ਉਹਨਾਂ ਨੂੰ ਹਟਾ ਦਿੱਤਾ। ਪਹਿਲਾਂ ਯੋਜਨਾ ਬਣਾਈ ਗਈ ਸੀ ਕਿ ਮਾਰਚ ਆਕਲੈਂਡ ਹਾਰਬਰ ਬ੍ਰਿਜ ਤੋਂ ਲੰਘੇਗਾ, ਪਰ ਤੇਜ਼ ਹਵਾਵਾਂ ਅਤੇ ਪੂਰਵ ਅਨੁਮਾਨ ਕਾਰਨ ਇਹ ਰੱਦ ਕਰ ਦਿੱਤਾ ਗਿਆ। ਮੋਟਰ ਸਰਵਿਸ ਦੇ ਮੁਤਾਬਕ ਬ੍ਰਿਜ ਤੇ ਹਵਾ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲੇਗੀ, ਜਿਸ ਕਾਰਨ ਆਯੋਜਕਾਂ ਨੇ ਇਸ ਨੂੰ ਅਸੁਰੱਖਿਅਤ ਕਿਹਾ ਸੀ। ਆਓਟੇਰੋਆ ਫਾਰ ਫਲਸਤੀਨ ਦੇ ਬੁਲਾਰੇ ਨਦੀਨ ਮੋਰਤਾਜ਼ਾ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਫਲਸਤੀਨ ਲਈ ਸਭ ਤੋਂ ਵੱਡਾ ਮਾਰਚ ਰਿਹਾ ਹੈ। ਪਾਬੰਦੀਆਂ ਦੀ ਮੰਗ ਤੋਂ ਇਲਾਵਾ ਆਯੋਜਕਾਂ ਨੇ ਤੁਰੰਤ ਬਿਨਾਂ ਸ਼ਰਤ ਲਈ ਫਲਸਤੀਨੀ ਗਾਜ਼ਾ ਦੀ ਨਾਕਾਬੰਦੀ ਖਤਮ ਕਰਨ ਅਤੇ ਯੂਐਨਆਰਡਬਲਯੂ ਦੀ ਮੁੜ ਬਹਾਲੀ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ ਜ਼ਿੰਦਗੀ ਬਚਾਉਣ ਵਾਲੀ ਸਹਾਇਤਾ ਸੁਰੱਖਿਅਤ ਤੌਰ ਤੇ ਗਾਜ਼ਾ ਪਹੁੰਚ ਸਕੇ। ਆਕਲੈਂਡ ਦੇ ਕੇਂਦਰੀ ਹਿੱਸੇ ਵਿੱਚ ਹਜ਼ਾਰਾਂ ਲੋਕਾਂ ਨੇ ਮਾਰਚ ਫਾਰ ਹਿਊਮੈਨਿਟੀ ਦੌਰਾਨ ਇਜ਼ਰਾਈਲ ਉੱਤੇ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਦੀ ਇਹ ਵੱਡੀ ਲਹਿਰ ਵਿਕਟੋਰੀਆ ਪਾਰਕ ਤੱਕ ਪੁੱਜੀ, ਜਿੱਥੇ ਦਸ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ। ਭੀੜ ਨੇ ਕੁਈਨ ਸਟਰੀਟ ਰਾਹੀਂ ਕੂਚ ਕੀਤਾ। ਹੱਥਾਂ ਵਿੱਚ ਫਲਸਤੀਨੀ ਝੰਡੇ ਅਤੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਲਿਖਿਆ ਸੀ, "Don't normalise genocide, go with spine and stand with Palestine." Police ਨੇ ਪਿੱਛੇ ਦੇ ਹਿੱਸੇ ਵਿੱਚ ਪ੍ਰਦਰਸ਼ਨਕਾਰੀਆਂ ਅਤੇ ਵਿਰੋਧੀਆਂ ਵਿਚਕਾਰ ਮਨੁੱਖੀ ਰੋਕ ਬਣਾਈ ਹੋਈ ਸੀ। Counter protester "Free the hostages" ਅਤੇ "ਡਾਊਨ ਵਿਦ ਹਮਾਸ" ਦੇ ਨਾਅਰੇ ਲਾ ਰਹੇ ਸਨ। ਇੱਕ ਛੋਟਾ ਗਰੁੱਪ ਲਗਭਗ ਪੰਜਾਹ ਲੋਕਾਂ ਦਾ, ਜੋ ਕਿ ਡੈਸਟਨੀ ਚਰਚ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ, ਪਹਿਲਾਂ ਮੁੱਖ ਪ੍ਰਦਰਸ਼ਨਕਾਰੀਆਂ ਤੇ ਚਿੱਲਾਇਆ ਅਤੇ ਉਹਨਾਂ ਨੇ ਹਾਕਾ ਵੀ ਕੀਤਾ ਤੇ ਪੁਲਿਸ ਨੇ ਪਰ ਮੌਕੇ ਤੋਂ ਉਹਨਾਂ ਨੂੰ ਹਟਾ ਦਿੱਤਾ। ਪਹਿਲਾਂ ਯੋਜਨਾ ਬਣਾਈ ਗਈ ਸੀ ਕਿ ਮਾਰਚ ਆਕਲੈਂਡ ਹਾਰਬਰ ਬ੍ਰਿਜ ਤੋਂ ਲੰਘੇਗਾ, ਪਰ ਤੇਜ਼ ਹਵਾਵਾਂ ਅਤੇ ਪੂਰਵ ਅਨੁਮਾਨ ਕਾਰਨ ਇਹ ਰੱਦ ਕਰ ਦਿੱਤਾ ਗਿਆ। ਮੋਟਰ ਸਰਵਿਸ ਦੇ ਮੁਤਾਬਕ ਬ੍ਰਿਜ ਤੇ ਹਵਾ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲੇਗੀ, ਜਿਸ ਕਾਰਨ ਆਯੋਜਕਾਂ ਨੇ ਇਸ ਨੂੰ ਅਸੁਰੱਖਿਅਤ ਕਿਹਾ ਸੀ। ਆਓਟੇਰੋਆ ਫੋਰ ਫਲਸਤੀਨ ਦੇ ਬੁਲਾਰੇ ਨਦੀਨ ਮੋਰਤਾਜ਼ਾ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਫਲਸਤੀਨ ਲਈ ਸਭ ਤੋਂ ਵੱਡਾ ਮਾਰਚ ਰਿਹਾ ਹੈ। ਪਾਬੰਦੀਆਂ ਦੀ ਮੰਗ ਤੋਂ ਇਲਾਵਾ ਆਯੋਜਕਾਂ ਨੇ ਤੁਰੰਤ ਬਿਨਾਂ ਸ਼ਰਤ ਲਈ ਫਲਸਤੀਨੀ ਗਾਜ਼ਾ ਦੀ ਨਾਕਾਬੰਦੀ ਖਤਮ ਕਰਨ ਅਤੇ ਯੂਐਨਆਰਡਬਲਯੂ ਦੀ ਮੁੜ ਬਹਾਲੀ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ ਜ਼ਿੰਦਗੀ ਬਚਾਉਣ ਵਾਲੀ ਸਹਾਇਤਾ ਸੁਰੱਖਿਅਤ ਤੌਰ ਤੇ ਗਾਜ਼ਾ ਪਹੁੰਚ ਸਕੇ। ਆਕਲੈਂਡ ਦੇ ਕੇਂਦਰੀ ਹਿੱਸੇ ਵਿੱਚ ਹਜ਼ਾਰਾਂ ਲੋਕਾਂ ਨੇ ਮਾਰਚ ਫੋਰ ਹਿਊਮੈਨਿਟੀ ਦੌਰਾਨ ਇਜ਼ਰਾਈਲ ਉੱਤੇ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਦੀ ਇਹ ਵੱਡੀ ਲਹਿਰ ਵਿਕਟੋਰੀਆ ਪਾਰਕ ਤੱਕ ਪੁੱਜੀ, ਜਿੱਥੇ ਦਸ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ। ਭੀੜ ਨੇ ਕੁਈਨ ਸਟਰੀਟ ਰਾਹੀਂ ਕੂਚ ਕੀਤਾ। ਹੱਥਾਂ ਵਿੱਚ ਫਲਸਤੀਨੀ ਝੰਡੇ ਅਤੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਲਿਖਿਆ ਸੀ, "Don't normalise genocide, go with spine and stand with Palestine." Police ਨੇ ਪਿੱਛੇ ਦੇ ਹਿੱਸੇ ਵਿੱਚ ਪ੍ਰਦਰਸ਼ਨਕਾਰੀਆਂ ਅਤੇ ਵਿਰੋਧੀਆਂ ਵਿਚਕਾਰ ਮਨੁੱਖੀ ਰੋਕ ਬਣਾਈ ਹੋਈ ਸੀ। Counter protester "Free the hostages" ਅਤੇ "ਡਾਊਨ ਵਿਦ ਹਮਾਸ" ਦੇ ਨਾਅਰੇ ਲਾ ਰਹੇ ਸਨ। ਇੱਕ ਛੋਟਾ ਗਰੁੱਪ ਲਗਭਗ ਪੰਜਾਹ ਲੋਕਾਂ ਦਾ, ਜੋ ਕਿ ਡੈਸਟਨੀ ਚਰਚ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ, ਪਹਿਲਾਂ ਮੁੱਖ ਪ੍ਰਦਰਸ਼ਨਕਾਰੀਆਂ ਤੇ ਚਿੱਲਾਇਆ ਅਤੇ ਉਹਨਾਂ ਨੇ ਹਾਕਾ ਵੀ ਕੀਤਾ ਤੇ ਪੁਲਿਸ ਨੇ ਪਰ ਮੌਕੇ ਤੋਂ ਉਹਨਾਂ ਨੂੰ ਹਟਾ ਦਿੱਤਾ। ਪਹਿਲਾਂ ਯੋਜਨਾ ਬਣਾਈ ਗਈ ਸੀ ਕਿ ਮਾਰਚ ਆਕਲੈਂਡ ਹਾਰਬਰ ਬ੍ਰਿਜ ਤੋਂ ਲੰਘੇਗਾ, ਪਰ ਤੇਜ਼ ਹਵਾਵਾਂ ਅਤੇ ਪੂਰਵ ਅਨੁਮਾਨ ਕਾਰਨ ਇਹ ਰੱਦ ਕਰ ਦਿੱਤਾ ਗਿਆ। ਮੋਟਰ ਸਰਵਿਸ ਦੇ ਮੁਤਾਬਕ ਬ੍ਰਿਜ ਤੇ ਹਵਾ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲੇਗੀ, ਜਿਸ ਕਾਰਨ ਆਯੋਜਕਾਂ ਨੇ ਇਸ ਨੂੰ ਅਸੁਰੱਖਿਅਤ ਕਿਹਾ ਸੀ। ਆਓਟੇਰੋਆ ਫੋਰ ਫਲਸਤੀਨ ਦੇ ਬੁਲਾਰੇ ਨਦੀਨ ਮੋਰਤਾਜ਼ਾ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਫਲਸਤੀਨ ਲਈ ਸਭ ਤੋਂ ਵੱਡਾ ਮਾਰਚ ਰਿਹਾ ਹੈ। ਪਾਬੰਦੀਆਂ ਦੀ ਮੰਗ ਤੋਂ ਇਲਾਵਾ ਆਯੋਜਕਾਂ ਨੇ ਤੁਰੰਤ ਬਿਨਾਂ ਸ਼ਰਤ ਲਈ ਫਲਸਤੀਨੀ ਗਾਜ਼ਾ ਦੀ ਨਾਕਾਬੰਦੀ ਖਤਮ ਕਰਨ ਅਤੇ ਯੂਐਨਆਰਡਬਲਯੂ ਦੀ ਮੁੜ ਬਹਾਲੀ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ ਜ਼ਿੰਦਗੀ ਬਚਾਉਣ ਵਾਲੀ ਸਹਾਇਤਾ ਸੁਰੱਖਿਅਤ ਤੌਰ ਤੇ ਗਾਜ਼ਾ ਪਹੁੰਚ ਸਕੇ। ਆਕਲੈਂਡ ਦੇ ਕੇਂਦਰੀ ਹਿੱਸੇ ਵਿੱਚ ਹਜ਼ਾਰਾਂ ਲੋਕਾਂ ਨੇ ਮਾਰਚ ਫੋਰ ਹਿਊਮੈਨਿਟੀ ਦੌਰਾਨ ਇਜ਼ਰਾਈਲ ਉੱਤੇ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਦੀ ਇਹ ਵੱਡੀ ਲਹਿਰ ਵਿਕਟੋਰੀਆ ਪਾਰਕ ਤੱਕ ਪੁੱਜੀ, ਜਿੱਥੇ ਦਸ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ। ਭੀੜ ਨੇ ਕੁਈਨ ਸਟਰੀਟ ਰਾਹੀਂ ਕੂਚ ਕੀਤਾ। ਹੱਥਾਂ ਵਿੱਚ ਫਲਸਤੀਨੀ ਝੰਡੇ ਅਤੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਲਿਖਿਆ ਸੀ, "Don't normalise genocide, go with spine and stand with Palestine." Police ਨੇ ਪਿੱਛੇ ਦੇ ਹਿੱਸੇ ਵਿੱਚ ਪ੍ਰਦਰਸ਼ਨਕਾਰੀਆਂ ਅਤੇ ਵਿਰੋਧੀਆਂ ਵਿਚਕਾਰ ਮਨੁੱਖੀ ਰੋਕ ਬਣਾਈ ਹੋਈ ਸੀ। Counter protester "Free the hostages" ਅਤੇ "ਡਾਊਨ ਵਿਦ ਹਮਾਸ" ਦੇ ਨਾਅਰੇ ਲਾ ਰਹੇ ਸਨ। ਇੱਕ ਛੋਟਾ ਗਰੁੱਪ ਲਗਭਗ ਪੰਜਾਹ ਲੋਕਾਂ ਦਾ, ਜੋ ਕਿ ਡੈਸਟਨੀ ਚਰਚ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ, ਪਹਿਲਾਂ ਮੁੱਖ ਪ੍ਰਦਰਸ਼ਨਕਾਰੀਆਂ ਤੇ ਚਿੱਲਾਇਆ ਅਤੇ ਉਹਨਾਂ ਨੇ ਹਾਕਾ ਵੀ ਕੀਤਾ ਤੇ ਪੁਲਿਸ ਨੇ ਪਰ ਮੌਕੇ ਤੋਂ ਉਹਨਾਂ ਨੂੰ ਹਟਾ ਦਿੱਤਾ। ਪਹਿਲਾਂ ਯੋਜਨਾ ਬਣਾਈ ਗਈ ਸੀ ਕਿ ਮਾਰਚ ਆਕਲੈਂਡ ਹਾਰਬਰ ਬ੍ਰਿਜ ਤੋਂ ਲੰਘੇਗਾ, ਪਰ ਤੇਜ਼ ਹਵਾਵਾਂ ਅਤੇ ਪੂਰਵ ਅਨੁਮਾਨ ਕਾਰਨ ਇਹ ਰੱਦ ਕਰ ਦਿੱਤਾ ਗਿਆ।
ਮੋਟਰ ਸਰਵਿਸ ਦੇ ਮੁਤਾਬਕ ਬ੍ਰਿਜ ਤੇ ਹਵਾ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲੇਗੀ, ਜਿਸ ਕਾਰਨ ਆਯੋਜਕਾਂ ਨੇ ਇਸ ਨੂੰ ਅਸੁਰੱਖਿਅਤ ਕਿਹਾ ਸੀ। ਆਓਟੇਰੋਆ ਫੋਰ ਫਲਸਤੀਨ ਦੇ ਬੁਲਾਰੇ ਨਦੀਨ ਮੋਰਤਾਜ਼ਾ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਫਲਸਤੀਨ ਲਈ ਸਭ ਤੋਂ ਵੱਡਾ ਮਾਰਚ ਰਿਹਾ ਹੈ। ਪਾਬੰਦੀਆਂ ਦੀ ਮੰਗ ਤੋਂ ਇਲਾਵਾ ਆਯੋਜਕਾਂ ਨੇ ਤੁਰੰਤ ਬਿਨਾਂ ਸ਼ਰਤ ਲਈ ਫਲਸਤੀਨੀ ਗਾਜ਼ਾ ਦੀ ਨਾਕਾਬੰਦੀ ਖਤਮ ਕਰਨ ਅਤੇ ਯੂਐਨਆਰਡਬਲਯੂ ਦੀ ਮੁੜ ਬਹਾਲੀ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ ਜ਼ਿੰਦਗੀ ਬਚਾਉਣ ਵਾਲੀ ਸਹਾਇਤਾ ਸੁਰੱਖਿਅਤ ਤੌਰ ਤੇ ਗਾਜ਼ਾ ਪਹੁੰਚ ਸਕੇ। ਆਕਲੈਂਡ ਦੇ ਕੇਂਦਰੀ ਹਿੱਸੇ ਵਿੱਚ ਹਜ਼ਾਰਾਂ ਲੋਕਾਂ ਨੇ ਮਾਰਚ ਫੋਰ ਹਿਊਮੈਨਿਟੀ ਦੌਰਾਨ ਇਜ਼ਰਾਈਲ ਉੱਤੇ ਤੁਰੰਤ ਪਾਬੰਦੀਆਂ ਲਗਾਉਣ ਦੀ ਮੰਗ ਕੀਤੀ। ਪ੍ਰਦਰਸ਼ਨਕਾਰੀਆਂ ਦੀ ਇਹ ਵੱਡੀ ਲਹਿਰ ਵਿਕਟੋਰੀਆ ਪਾਰਕ ਤੱਕ ਪੁੱਜੀ, ਜਿੱਥੇ ਦਸ ਹਜ਼ਾਰ ਤੋਂ ਵੱਧ ਲੋਕ ਇਕੱਠੇ ਹੋਏ। ਭੀੜ ਨੇ ਕੁਈਨ ਸਟਰੀਟ ਰਾਹੀਂ ਕੂਚ ਕੀਤਾ, ਹੱਥਾਂ ਵਿੱਚ ਫਲਸਤੀਨੀ ਝੰਡੇ ਅਤੇ ਬੈਨਰ ਫੜੇ ਹੋਏ ਸਨ, ਜਿਨ੍ਹਾਂ ਤੇ ਲਿਖਿਆ ਸੀ, "Don't normalise genocide, grow with spine and stand with Palestine." Police ਨੇ ਪਿੱਛੇ ਦੇ ਹਿੱਸੇ ਵਿੱਚ ਪ੍ਰਦਰਸ਼ਨਕਾਰੀਆਂ ਅਤੇ ਵਿਰੋਧੀਆਂ ਵਿਚਕਾਰ ਮਨੁੱਖੀ ਰੋਕ ਬਣਾਈ ਹੋਈ ਸੀ। ਕਾਊਂਟਰ ਪ੍ਰੋਟੈਸਟਰ ਫ੍ਰੀ ਦਾ ਹੋਸਟੇਜਸ ਅਤੇ ਡਾਊਨ ਵਿਦ ਹਮਾਸ ਦੇ ਨਾਅਰੇ ਲਾ ਰਹੇ ਸਨ। ਇੱਕ ਛੋਟਾ ਗਰੁੱਪ ਲਗਭਗ ਪੰਜਾਹ ਲੋਕਾਂ ਦਾ, ਜੋ ਕਿ ਡੈਸਟਨੀ ਚਰਚ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ, ਪਹਿਲਾਂ ਮੁੱਖ ਪ੍ਰਦਰਸ਼ਨਕਾਰੀਆਂ ਤੇ ਚਿੱਲਾਇਆ ਅਤੇ ਉਹਨਾਂ ਨੇ ਹਾਕਾ ਵੀ ਕੀਤਾ ਤੇ ਪੁਲਿਸ ਨੇ ਪਰ ਮੌਕੇ ਤੋਂ ਉਹਨਾਂ ਨੂੰ ਹਟਾ ਦਿੱਤਾ। ਪਹਿਲਾਂ ਯੋਜਨਾ ਬਣਾਈ ਗਈ ਸੀ ਕਿ ਮਾਰਚ ਆਕਲੈਂਡ ਹਾਰਬਰ ਬ੍ਰਿਜ ਤੋਂ ਲੰਘੇਗਾ, ਪਰ ਤੇਜ਼ ਹਵਾਵਾਂ ਅਤੇ ਪੂਰਵ ਅਨੁਮਾਨ ਕਾਰਨ ਇਹ ਰੱਦ ਕਰ ਦਿੱਤਾ ਗਿਆ। ਮੋਟਰ ਸਰਵਿਸ ਦੇ ਮੁਤਾਬਕ ਬ੍ਰਿਜ ਤੇ ਹਵਾ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਚੱਲੇਗੀ, ਜਿਸ ਕਾਰਨ ਆਯੋਜਕਾਂ ਨੇ ਇਸ ਨੂੰ ਅਸੁਰੱਖਿਅਤ ਕਿਹਾ ਸੀ। ਆਓਟੇਰੋਆ ਫੋਰ ਫਲਸਤੀਨ ਦੇ ਬੁਲਾਰੇ ਨਦੀਨ ਮੋਰਤਾਜ਼ਾ ਨੇ ਕਿਹਾ ਹੈ ਕਿ ਇਹ ਨਿਊਜ਼ੀਲੈਂਡ ਦੇ ਇਤਿਹਾਸ ਵਿੱਚ ਫਲਸਤੀਨ ਲਈ ਸਭ ਤੋਂ ਵੱਡਾ ਮਾਰਚ ਰਿਹਾ ਹੈ। ਪਾਬੰਦੀਆਂ ਦੀ ਮੰਗ ਤੋਂ ਇਲਾਵਾ ਆਯੋਜਕਾਂ ਨੇ ਤੁਰੰਤ ਬਿਨਾਂ ਸ਼ਰਤ ਲਈ ਫਲਸਤੀਨੀ ਗਾਜ਼ਾ ਦੀ ਨਾਕਾਬੰਦੀ ਖਤਮ ਕਰਨ ਅਤੇ ਯੂਐਨਆਰਡਬਲਯੂ ਦੀ ਮੁੜ ਬਹਾਲੀ ਕਰਨ ਦੀ ਅਪੀਲ ਵੀ ਕੀਤੀ, ਤਾਂ ਜੋ।